ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦੀ, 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 ਇਹ ਗੱਲ ਬੜੀ ਚੱਲ ਰਹੀ ਹੈ, ਖੁੱਲ੍ਹੇ ਆਮ ਚੱਲ ਰਹੀ, ਨਾਅਰੇਬਾਜ਼ੀਆਂ ਦੇ ਅੰਦਰ ਚੱਲ ਰਹੀ ਹੈ। ਸਭ ਤੋਂ ਪਹਿਲਾਂ ਆਪਣੇ ਅੰਦਰ ਨੂੰ ਘੋਖੋ, ਅੰਦਰ ਦੀ ਕਿਤਾਬ ਖੋਲ੍ਹ ਕੇ ਖੁਦ ਪੜ੍ਹੋ ਕਿ ਤੁਸੀਂ ਅੰਦਰੋਂ ਆਜ਼ਾਦ ਹੋ ਜਾਂ ਅੰਦਰੋਂ ਗੁਲਾਮ ਹੋ। ਅਗਰ ਤੁਹਾਡਾ ਅੰਦਰ ਗੁਲਾਮ ਹੈ, ਉਹ ਕਿਸੇ ਦਾ ਵੀ ਹੋਵੇ, ਤੇ ਫਿਰ ਇੱਕ ਪਾਸਿਓਂ ਆਜ਼ਾਦੀ ਮਿਲ ਜਾਏਗੀ, ਦੂਜੇ ਪਾਸੇ ਗੁਲਾਮੀ ਦੀ ਜੰਜੀਰ ਫੇਰ ਬੱਝੀ ਰਹੇਗੀ। ਕੋਈ ਫਰਕ ਨਹੀਂ ਪਏਗਾ ਕਿਹੜੀ ਜੰਜੀਰ ਦੇ ਨਾਲ ਬੱਧੇ ਹੋ, ਲੋਹੇ ਦੀ ਜੰਜੀਰ ਹੈ, ਚਾਂਦੀ ਦੀ ਜੰਜੀਰ ਹੈ ਜਾਂ ਸੋਨੇ ਦੀ ਜੰਜੀਰ ਹੈ। ਅਗਰ ਤੋਤਾ ਇੱਕ ਪਿੰਜਰੇ ਦੇ ਅੰਦਰ ਕੈਦ ਹੋਵੇ ਤੇ ਕੀ ਫਰਕ ਪੈਂਦਾ ਹੈ ਤੋਤੇ ਨੂੰ ਕਿ ਉਹ ਲੋਹੇ ਦੀਆਂ ਤਾਰਾਂ ਦਾ ਬਣਿਆ ਪਿੰਜਰਾ ਹੈ, ਚਾਂਦੀ ਦੀਆਂ ਤਾਰਾਂ ਦਾ ਬਣਿਆ ਪਿੰਜਰਾ ਹੈ ਜਾਂ ਸੋਨੇ ਦੀਆਂ ਤਾਰਾਂ ਦਾ, ਮੋਟੀਆਂ ਤਾਰਾਂ ਦਾ ਬਣਿਆ ਪਿੰਜਰਾ ਹੈ। ਕੋਈ ਫਰਕ ਨਹੀਂ। ਕੈਦ ਤੇ ਕੈਦ ਹੈ, ਗੁਲਾਮੀ ਤੇ ਗੁਲਾਮੀ ਹੈ। ਤੁਸੀਂ ਆਪਣੇ ਅੰਦਰ ਨੂੰ ਪੜ੍ਹੋ, ਵਿਚਾਰੋ ਕਿ ਤੁਸੀਂ ਅੰਦਰੋਂ ਆਜ਼ਾਦ ਹੋ। ਔਰ ਮੈਂ ਇਹਦੇ ਵਾਸਤੇ ਇੱਕ ਤੁਹਾਡੇ ਸਾਹਮਣੇ ਕਸਵੱਟੀ ਰੱਖ ਦੇਣਾ ਵੀ ਆਪਣੇ ਆਪ ਨੂੰ ਪਰਖਣਾ ਕਿਵੇਂ ਹੈ ਕਿ ਤੁਸੀਂ ਗੁਲਾਮ ਹੋ ਕਿ ਆਜ਼ਾਦ ਹੋ। ਸਾਡਾ ਗੁਰੂ, ਗਿਆਨ ਗੁਰੂ, ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਹੈ। ਕਸਵੱਟੀ ਬਣਾਓ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ, ਦੂਜਾ ਤੀਜਾ ਕੋਈ ਗ੍ਰੰਥ ਹੋਵੇ ਉਹਨੂੰ ਪਾਸੇ ਰੱਖ ਦਿਓ, ਛੱਡ ਦਿਓ। ਗੁਰੂ ਦੇ ਸਾਹਮਣੇ ਕਿਸੇ ਦੀ ਕੋਈ ਔਕਾਤ ਨਹੀਂ ਗੀ। gurbani ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਰੱਖ ਲਓ ਆਪਣੇ ਅੰਦਰ। ਹੁਣ ਆਪਣੇ ਵਿਚਾਰਾਂ ਨੂੰ ਵੇਖੋ ਵੀ ਤੁਸੀਂ ਮਨਮਤ ਦੇ ਗੁਲਾਮ ਹੋ, ਕਿਸੇ ਸਾਧ ਬਾਬੇ ਦੇ ਗੁਲਾਮ ਹੋ, ਕਿਸੇ ਪਖੰਡ ਦੇ ਗੁਲਾਮ ਹੋ, ਜਾਂ gurbani ਤੁਹਾਨੂੰ ਤਸਦੀਕ ਕਰ ਰਹੀ ਹੈ ਵੀ ਨਹੀਂ, ਤੇਰੇ ਗਲੇ ਦੇ ਅੰਦਰ ਕੋਈ ਗੁਲਾਮੀ ਦੀ ਜੰਜੀਰ ਨਹੀਂ। ਅਗਰ gurbani ਤਸਦੀਕ ਕਰਦੀ ਹੈ ਤੁਸੀਂ ਆਜ਼ਾਦ ਹੋ, ਨਹੀਂ ਤੇ ਤੁਸੀਂ ਗੁਲਾਮ ਹੋ। ਫਰਕ ਕੋਈ ਨਹੀਂ ਪੈਂਦਾ ਵੀ ਇਹਦੇ ਗੁਲਾਮ ਨਹੀਂ ਤੇ ਉਹਦੇ ਗੁਲਾਮ ਹੋ। ਹੁਣ ਮੈਂ ਅਗਲਾ ਨੁਕਤਾ ਜਿਹੜਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਅੰਦਰ ਦਾ ਗੁਲਾਮ ਬੰਦਾ ਕ੍ਰਾਂਤੀ ਪੈਦਾ ਕਿਵੇਂ ਕਰ ਸਕਦਾ ਹੈ? ਜਿਹਦੇ ਅੰਦਰ ਕ੍ਰਾਂਤੀ ਪੈਦਾ ਨਹੀਂ ਹੋਈ, ਜਿਹਦੇ ਅੰਦਰ ਜ਼ਮੀਰ ਨਹੀਂ ਜਾਗੀ, ਜਿਹਦੇ ਅੰਦਰੋਂ ਆਜ਼ਾਦੀ ਦੀ ਆਵਾਜ਼ ਨਹੀਂ ਆਈ, ਉਹ ਬਾਹਰੋਂ ਰੌਲਾ ਪਾਈ ਵੀ ਜਾਵੇ ਜ਼ੁਬਾਨ ਦੇ ਨਾਲ ਕੀ ਫਰਕ ਪੈਂਦਾ ਹੈ? ਤੋ ਖੈਰ, ਅੰਦਰ ਦੀ ਗੁਲਾਮੀ ਬੰਦੇ ਨੂੰ ਕ੍ਰਾਂਤੀ ਕਰਨ ਤੋਂ ਰੋਕਦੀ ਹੈ। ਕ੍ਰਾਂਤੀ ਦਾ ਜਨਮ, ਕ੍ਰਾਂਤੀ ਦੀ ਸ਼ੁਰੂਆਤ ਅੰਦਰੋਂ ਹੁੰਦੀ ਹੈ ਔਰ ਵਿਚਾਰਾਂ ਤੋਂ ਹੁੰਦੀ ਹੈ। ਵਿਚਾਰ ਤੁਹਾਡੀ ਆਧਾਰਸ਼ਿਲਾ ਨੇ ਤੇ ਉਸ ਆਧਾਰਸ਼ਿਲਾ ਨੂੰ ਵੇਖਣਾ ਬੜਾ ਜ਼ਰੂਰੀ ਹੈ ਕਿ ਰੇਤੇ ਦੀ ਆਧਾਰਸ਼ਿਲਾ ਹੈ, ਪੱਥਰ ਦੀ ਆਧਾਰਸ਼ਿਲਾ ਹੈ ਜਾਂ ਕਾਹਦੀ ਆਧਾਰਸ਼ਿਲਾ ਹੈ। ਜਦੋਂ ਕੋਈ ਕਿਲ੍ਹਾ ਬਣਾਉਂਦੇ ਹੋ, ਮਹਿਲ ਬਣਾਉਂਦੇ ਹੋ, ਘਰ ਬਣਾਉਂਦੇ ਹੋ, ਤੇ ਸਭ ਤੋਂ ਪਹਿਲਾਂ ਆਧਾਰਸ਼ਿਲਾ ਵੇਂਹਦੇ ਹੋ ਨਾ, ਉਹਨੂੰ ਮਜ਼ਬੂਤ ਕਰਦੇ ਹੋ ਨਾ, ਪੱਕੀ ਕਰਦੇ ਹੋ ਨਾ, ਜਿਹਨੂੰ ਆਪਾਂ ਨੀਹਾਂ ਕਹੀਏ, ਬੁਨਿਆਦਾਂ ਕਹੀਏ, ਵੀ ਇਹਦੇ ਵਿੱਚ ਕੁੱਟ-ਕੁੱਟ ਕੇ ਇਹਦੇ ਅੰਦਰ ਮਲਬਾ ਭਰੋ, ਕੰਕਰੀਟ ਭਰੋ, ਇਹਦੇ ਅੰਦਰ ਕਈ ਹੋਰ ਕਿਸਮ ਦਾ ਜੋ ਜੋ ਵੀ ਰਿਲੇਟਿਡ ਸਮਾਨ ਹੈ ਉਹ ਭਰੋ, ਤਾਂ ਕਿ ਨੀਂਹ ਬੁਨਿਆਦ ਕਮਜ਼ੋਰ ਨਾ ਰਹੇ, ਫੇਰ ਹੀ ਉੱਤੇ ਉੱਚਾ ਮਕਾਨ ਉਸਰਦਾ ਹੈ ਨਾ।
ਤੇ ਜੇ ਰੇਤਾ ਭਰਿਆ ਹੋਵੇ ਬੁਨਿਆਦਾਂ ਦੇ ਅੰਦਰ, ਉਹਦੇ ਉੱਤੇ ਚੰਗੀਆਂ ਇਮਾਰਤਾਂ, ਉੱਚੀਆਂ ਇਮਾਰਤਾਂ ਕਿਵੇਂ ਉਸਾਰ ਲਓਗੇ? ਬੁਨਿਆਦਾਂ ਵਿੱਚ ਤੇ ਰੇਤਾ ਹੈ। ਤੁਹਾਡੀ ਬੁਨਿਆਦ ਕੀ ਹੈ? ਤੁਹਾਡੇ ਵਿਚਾਰ। ਵਿਚਾਰਾਂ ਵਿੱਚ ਰੇਤਾ ਹੈ, ਵਿਚਾਰਾਂ ਵਿੱਚ ਖੋਟ ਹੈ, ਵਿਚਾਰਾਂ ਵਿੱਚ ਮਨਮਤ ਹੈ, ਵਿਚਾਰਾਂ ਵਿੱਚ ਕੋਈ ਸਾਧ ਬੈਠਾ ਹੈ, ਤੇ ਫਿਰ ਆਜ਼ਾਦੀ ਕਾਹਦੀ ਹੋਈ ਤੇ ਆਜ਼ਾਦੀ ਦੀ ਮੰਗ ਕਾਹਦੀ ਹੋਈ? ਹੁਣ ਇੱਕ ਨੁਕਤਾ ਹੋਰ ਨੋਟ ਕਰ ਲਿਓ ਵੀ ਤੁਸੀਂ ਜਿਹੜਾ ਆਜ਼ਾਦੀ ਆਜ਼ਾਦੀ ਦੀ ਰੋਜ਼ ਗੁਹਾਰ ਲਾਈ, ਕੂਕ ਲਾਈ, ਇਹ ਕਿਸੇ ਰਾਜਨੀਤਿਕ ਲੀਡਰ ਦੇ ਭੜਕਾਇਆਂ ਕੂਕ ਰਹੇ ਹੋ ਜਾਂ ਤੁਹਾਡੇ ਅੰਦਰ ਦੀ ਸਮਝ ਹੈ ਉਹਦੇ ਮੁਤਾਬਕ ਕਹਿ ਰਹੇ ਹੋ? ਦੁਬਾਰਾ ਕਹਿ ਰਿਹਾ, ਕਿਸੇ ਦੇ ਭੜਕਾਇਆਂ, ਉਹ ਧਾਰਮਿਕ ਲੀਡਰ ਹੋਵੇ, ਸਮਾਜਿਕ ਲੀਡਰ ਹੋਵੇ, ਰਾਜਨੀਤਿਕ ਲੀਡਰ ਹੋਵੇ, ਉਹਦੇ ਭੜਕਾਇਆਂ, ਉਹਦੀ ਬੋਲੀ, ਉਹਦੇ ਅਲਫਾਜ਼ ਅੱਗੇ ਡਿਲੀਵਰ ਕਰ ਰਹੇ ਹੋ, ਪੇਸ਼ ਕਰ ਰਹੇ ਹੋ, ਜਾਂ ਤੁਹਾਡੇ ਅੰਦਰ ਦੀ ਕ੍ਰਾਂਤੀ ਵਿੱਚੋਂ ਇਹ ਬੋਲ ਪੈਦਾ ਹੋਏ ਨੇ? ਤੇ ਜਦੋਂ ਇਹ ਗੱਲ ਵੇਖੋਗੇ ਤੇ ਸਮਝ ਆਏਗਾ ਵੀ ਆਪਣੇ ਪੱਲੇ ਨਹੀਂ ਹੈ, ਦੂਜੇ ਨੇ ਭੜਕਾਇਆ ਹੈ ਤੇ ਉਹ ਦੂਜੇ ਦੇ ਲਫ਼ਜ਼ ਤੁਹਾਡੀ ਜ਼ੁਬਾਨ ਵਿੱਚ ਪਾਏ ਗਏ, ਤੁਸੀਂ ਅੱਗੇ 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 ਉਹਨਾਂ ਨੂੰ ਡਿਲੀਵਰ ਕਰੀ ਗਏ, ਬੋਲੀ ਗਏ। ਲੀਡਰਾਂ ਦੀ, ਭਾਵੇਂ ਉਹ ਧਾਰਮਿਕ ਲੀਡਰ ਨੇ, ਉਹਨਾਂ ਦੀ ਮੈਂਟੈਲਿਟੀ ਨੂੰ ਸਮਝੋ। ਬਹੁਤਾਤ ਵਿੱਚ ਜਿਹੜੇ ਲੀਡਰ ਨੇ ਉਹ ਤੁਹਾਨੂੰ ਕੈਸ਼ ਕਰਨਾ ਚਾਹੁੰਦੇ ਨੇ, ਪੰਜਾਬੀ ਵਰਤਾਂ ਤੁਹਾਡਾ ਮੋਢਾ ਵਰਤਣਾ ਚਾਹੁੰਦੇ ਨੇ। ਕੰਮ ਆਪਣਾ, ਗੋਲੀ ਆਪਣੀ, ਮਸਲਾ ਆਪਣਾ, ਮੋਢਾ ਤੁਹਾਡਾ। ਜੇਲ੍ਹ 'ਚ ਜਾਣਾ ਹੈ ਤੁਸੀਂ, ਮਰਨਾ ਹੈ ਤੁਸੀਂ, ਰੁਲਣਾ ਹੈ ਤੁਹਾਡੇ ਪਰਿਵਾਰ ਨੇ। ਉਹ ਕੈਸ਼ ਕਰਕੇ ਆਪਣੇ ਆਲੀਸ਼ਾਨ ਬੰਗਲਿਆਂ ਵਿੱਚ ਬੈਠੇ ਮਿਲਦੇ ਨੇ। ਖੈਰ, ਇਸ ਤੋਂ ਅੱਗੇ ਨੌਜਵਾਨ ਬੱਚਿਆਂ ਨੂੰ, ਵੀਰਾਂ ਨੂੰ ਮੇਰੀ ਇੱਕ ਰਿਕੁਐਸਟ ਹੈ, ਜਦੋਂ ਤੁਸੀਂ ਕਿਸੇ ਨੂੰ ਆਪਣੇ ਅੰਦਰ ਦੇ ਉੱਤੇ ਰਾਜ ਕਰਨਾ ਦੇ ਦਿੱਤਾ, ਅੰਦਰ ਦੇ ਅੰਦਰ ਦਾ ਮਤਲਬ ਤੁਹਾਡੇ ਵਿਚਾਰ, ਜਦੋਂ ਤੁਸੀਂ ਕਿਸੇ ਨੂੰ ਅਥਾਰਟੀ ਦੇ ਦਿੰਦੇ ਆ, ਆਗਿਆ ਦੇ ਦਿੰਦੇ ਆ ਵੀ ਉਹ ਤੁਹਾਡੇ ਅੰਦਰ ਤੇ ਰਾਜ ਕਰ ਸਕਦਾ ਹੈ, ਤੁਹਾਡੇ ਵਿਚਾਰਾਂ ਤੇ ਰਾਜ ਕਰ ਸਕਦਾ ਹੈ, ਤੁਸੀਂ ਤੇ ਗੁਲਾਮ ਆਪੇ ਹੋ ਗਏ। ਤੁਸੀਂ ਬਾਹਰ ਕੁਝ ਵੀ ਕਰੋਗੇ ਤੇ ਕਰਨ ਜੋਗੇ ਰਹੋਗੇ ਹੀ ਨਹੀਂ, ਕਿਉਂਕਿ ਉਹ ਕਦੇ ਵੀ ਰੋਕ ਸਕਦਾ ਹੈ, ਤੁਹਾਡੇ ਵਿਚਾਰਾਂ ਨੂੰ ਬਦਲ ਸਕਦਾ ਹੈ। ਤੁਸੀਂ ਤੇ ਖੁਦ ਗੁਲਾਮੀ ਦੀ ਜੰਜੀਰ ਪਾਈ ਫਿਰਦੇ ਹੋ। ਤੇ ਮੈਂ ਦੁਬਾਰਾ ਕਹਿਣ ਲੱਗਾ, ਉਹ ਗੁਲਾਮੀ ਦੀ ਜੰਜੀਰ ਤੁਹਾਡੇ ਗਲੇ ਵਿੱਚ ਪਖੰਡ ਦੀ, ਬਹੁਤਿਆਂ ਦੇ ਗਲੇ ਵਿੱਚ ਪਾਈ ਕਿਹਨੇ? ਸਾਧ ਬਾਬਿਆਂ ਨੇ, ਅਨਪੜ੍ਹ ਲੋਟੂ ਟੋਲੇ ਨੇ ਸਾਧ ਲਾਣੇ ਨੇ ਪਾਈ ਤੁਹਾਡੇ ਗਲੇ ਦੇ ਅੰਦਰ। ਮੈਂ ਇੱਕ ਵਾਰੀ ਨਹੀਂ, ਹਰ ਵਾਰੀ ਹਰ ਵਾਰੀ ਹੱਥ ਜੋੜ ਜੋੜ ਕੇ ਕਹਿ ਰਿਹਾ, gurbani ਪੜ੍ਹਿਆ ਕਰੋ, gurbani ਸਮਝਿਆ ਕਰੋ, gurbani ਨੂੰ ਅਪਲਾਈ ਕਰ ਲਿਆ ਕਰੋ। ਇੱਕ ਪਾਸੇ gurbani ਰੱਖੋ, ਇੱਕ ਪਾਸੇ ਉਹ ਸਾਧ ਬਾਬੇ ਦੇ ਵਿਚਾਰ ਰੱਖੋ, ਆਪਣੇ ਆਪ ਸਮਝ ਲੱਗ ਜਾਏਗੀ ਕਿ ਦੋਵਾਂ ਵਿੱਚੋਂ ਝੂਠਾ ਕੌਣ ਹੈ, ਝੂਠ ਕੌਣ ਬੋਲ ਰਿਹਾ। ਪਰ ਗੱਲ ਤੇ ਇੱਥੇ ਆਣ ਕੇ ਵਿਗੜ ਜਾਂਦੀ ਹੈ ਨਾ ਵੀ gurbani ਅਸੀਂ ਪੜ੍ਹਦੇ ਨਹੀਂ, gurbani ਵੱਲ ਸਾਡੀ ਰੁਚੀ ਨਹੀਂ ਹੈ, ਅਸੀਂ ਸਮਝਦੇ ਨਹੀਂ, ਅਸੀਂ ਤੇ ਉਹਨੂੰ gurmat ਸਮਝ ਲੈਂਦੇ ਹਾਂ ਜਿਹੜੀ ਕਿਸੇ ਸਾਧ ਨੇ ਸਾਡੇ ਕੰਨਾਂ ਵਿੱਚ ਗੱਲ ਪਾ ਦਿੱਤੀ। ਖੈਰ, ਜਦੋਂ ਤੁਸੀਂ ਕਿਸੇ ਨੂੰ ਆਪਣੇ ਅੰਦਰ ਰਾਜ ਕਰਨ ਦਿੰਦੇ ਹੋ, ਉਹ ਤੁਹਾਡੇ ਹੁਣ ਤਨ ਤੇ ਵੀ ਕਰੇਗਾ, ਮਨ ਤੇ ਉਹਦਾ ਰਾਜ ਹੈ, ਹੁਣ ਉਹ ਤੁਹਾਡੇ ਤਨ ਤੇ ਵੀ ਕਰੇਗਾ ਔਰ ਕਰਦੇ ਨੇ।
ਪੱਕੀਆਂ ਫਸਲਾਂ ਖੋਹ ਕੇ ਲੈ ਜਾਂਦੇ ਨੇ ਸੇਵਾ ਦੇ ਨਾਂ ਤੇ, ਤੁਹਾਡੀਆਂ ਇੱਜ਼ਤਾਂ ਦੇ ਨਾਲ ਖੇਡਦੇ ਨੇ। ਡੇਰਿਆਂ ਦੇ ਅੰਦਰ ਸ਼ੋਸ਼ਣ ਨਹੀਂ ਹੁੰਦੇ? ਕੀ ਕੁਝ ਹੁੰਦਾ ਹੈ? ਪਰ ਕਿਉਂ? ਕਿਉਂਕਿ ਤੁਹਾਡੇ ਮਨਾਂ ਦੇ ਉੱਤੇ ਉਹ ਪਹਿਲਾਂ ਤੋਂ ਰਾਜ ਕਰ ਰਹੇ ਨੇ। ਇੱਕ ਨੁਕਤਾ ਅਖੀਰ ਦੇ ਉੱਤੇ ਹੋਰ ਵੇਖ ਲਿਓ। ਨੌਜਵਾਨ ਬੱਚਿਓ, ਇਹ ਵੇਖੋ ਵੀ ਤੁਸੀਂ ਕਿਸੇ ਗੱਲੋਂ ਫਰਸਟ੍ਰੇਟ ਤੇ ਨਹੀਂ ਹੋ। ਇਹ ਫਰਸਟ੍ਰੇਸ਼ਨ ਤੁਹਾਡੇ ਘਰ ਦੇ ਮਾਹੌਲ ਤੋਂ ਹੋ ਸਕਦੀ ਹੈ, ਤੁਹਾਡੇ ਬੱਚਿਆਂ ਤੋਂ ਹੋ ਸਕਦੀ ਹੈ, ਪਤੀ ਪਤਨੀ ਦੇ ਰਿਸ਼ਤੇ ਨੂੰ ਲੈ ਕੇ ਹੋ ਸਕਦੀ ਹੈ, ਕਾਰੋਬਾਰ ਨੂੰ ਲੈ ਕੇ ਹੋ ਸਕਦੀ ਹੈ, ਪੜ੍ਹਾਈ ਲਿਖਾਈ ਨੂੰ ਲੈ ਕੇ ਹੋ ਸਕਦੀ ਹੈ। ਐਦਾਂ ਤੇ ਨਹੀਂ ਵੀ ਤੁਸੀਂ ਉਹ ਫਰਸਟ੍ਰੇਟ ਔਰ ਨਿਕਲ ਪਏ, ਇਹਨਾਂ ਦੀ ਵਹੀਰ ਦੇ ਅੰਦਰ ਹੋ ਗਏ ਸ਼ਾਮਲ। ਉੱਥੇ ਤੁਹਾਨੂੰ ਸ਼ਾਬਾਸ਼ ਦੇਣ ਵਾਲੇ, ਤੁਹਾਡੀ ਕੰਡ ਥਾਪੜਨ ਵਾਲੇ ਲੋਕ ਮਿਲ ਗਏ, ਥੋੜ੍ਹੇ ਜਿਹੇ ਪੈਸੇ ਤੁਹਾਡੀ ਜੇਬ ਦੇ ਅੰਦਰ ਪਾ ਦਿੱਤੇ। ਤੁਸੀਂ ਵੇਖਿਆ ਵੀ ਇਹ ਤਾਂ ਰਾਹ ਹੀ ਬੜਾ ਚੰਗਾ ਹੈ, ਸ਼ਾਬਾਸ਼ ਵੀ ਮਿਲ ਰਹੀ ਹੈ, ਕੌਮ ਦੇ ਨਾਂ ਦੇ ਉੱਤੇ ਲੋਕ ਇੱਜ਼ਤ ਵੀ ਕਰਦੇ ਨੇ, ਪੈਸਾ ਵੀ ਜੇਬ ਵਿੱਚ ਆ ਰਿਹਾ, ਤੇ ਫਿਰ ਇਸੇ ਲਾਈਨ ਤੇ ਕਿਉਂ ਨਾ ਤੁਰ ਪਈਏ। ਲੁੱਟ ਮਾਰ ਤੇ ਨਸ਼ਿਆਂ 'ਚ ਜਿਹੜਾ ਬੰਦਾ ਆਪ ਗਲਤਾਨ ਹੈ, ਉਹ ਕੌਮ ਸੁਧਾਰਨ ਵਾਸਤੇ ਨਿਕਲ ਪੈਂਦਾ ਹੈ। ਜਿਹੜਾ ਬੰਦਾ ਆਪ, ਉਹਦਾ ਪਿਓ ਭਰਾ ਤਮਾਕੂ ਖਾਂਦਾ ਹੈ, ਉਹ ਦੂਜਿਆਂ ਨੂੰ ਨਸ਼ਿਆਂ ਦੀ ਸੇਧ ਦੇਣ ਵਾਸਤੇ ਨਿਕਲ ਪੈਂਦਾ। ਤੋ ਖੈਰ, ਮੈਂ ਇਹੀ ਕਹਾਂਗਾ ਵੀ ਪਹਿਲਾਂ ਆਪਣੇ ਵਿਚਾਰ ਸ਼ੁੱਧ ਕਰੋ, ਆਪਣੇ ਆਪ ਨੂੰ ਆਜ਼ਾਦ ਅੰਦਰੋਂ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਪੜ੍ਹੋ, ਵਿਚਾਰੋ, ਸੋਚੋ, ਫਿਰ ਇਹਦੋਂ ਅੱਗੇ ਤੁਰਿਓ, ਨਹੀਂ ਤੇ ਕੈਸ਼ ਹੋਵੋਗੇ, ਲੁੱਟੇ ਜਾਓਗੇ, ਮਾਰੇ ਜਾਓਗੇ। ਬਾਅਦ ਵਿੱਚ ਪਤਾ ਲੱਗੇਗਾ ਜਦੋਂ ਪੱਲੇ ਕੁਛ ਨਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।